ਚਹਿਲ ਗੌਟ ਫਾਰਮ ਚੈਨਲ ਤੇ ਸਾਰੇ ਦੋਸਤਾਂ ਦਾ ਸਵਾਗਤ ਹੈ। ਜੀ ਆਇਆਂ ਆਖਦੇ ਹਾਂ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਭਰਾ ਠੀਕ ਠਾਕ ਤੇ ਤੰਦਰੁਸਤ ਹੋਵੋਗੇ। ਦੋਸਤੋ, ਅੱਜ 13 ਤਰੀਕ ਹੈ, 11ਵਾਂ ਮਹੀਨਾ 2025, ਦਿਨ ਵੀਰਵਾਰ। ਅੱਜ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ। ਦੋਸਤੋ, ਅੱਜ ਆਪਣੀ ਗੰਗਾ ਨਾਮ ਦੀ ਆਹ ਦੇਸੀ ਗਾਂ ਆਪਾਂ ਲਿਆਂਦੀ ਸੀ, ਇਹ ਸੂਈ ਅੱਜ। ਇਹਨੂੰ ਆਪਣੇ ਕੋਲੇ ਆਈ ਨੂੰ ਲਗਭਗ 6 ਤੋਂ 7 ਦਿਨ ਹੋ ਗਏ ਤੇ ਇਹਨੇ ਆ ਇੱਕ ਵੱਛੀ ਨੂੰ ਜਨਮ ਦਿੱਤਾ, ਜੋ ਕਿ ਗੋਰੇ ਰੰਗ ਦੀ ਹੈ, ਜਿਹਨੂੰ ਆਪਾਂ ਗੋਰੇ ਕਹਿੰਦੇ ਹਾਂ, ਲਾਲ, ਫਿੱਕੀ ਲਾਲ ਰੰਗ ਦੀ। ਤੇ ਇਹ ਬਿਲਕੁਲ ਪਿਓਰ ਦੇਸੀ ਹੈ, ਚਿੱਟਾ ਰੰਗ ਹੈ। ਤੁਸੀਂ ਸਿੰਗ ਦੇਖੋ ਇਹਦੇ, ਹਨਾ, ਬਲਦ ਵਾਂਗੂ ਸਿੰਗ ਨੇ। ਤੁਹਾਨੂੰ ਦਿਖਾਉਣੇ ਆ। ਦੋਸਤੋ, ਆਪਣੀ ਬੜੇ ਚਿਰ ਦੀ ਇੱਛਾ ਸੀ, ਤਮੰਨਾ ਸੀ ਮਨ ਦੀ ਵੀ ਆਪਾਂ ਇੱਕ ਦੇਸੀ ਗਾਂ ਜ਼ਰੂਰ ਰੱਖੀਏ ਘਰੇ ਆਪਣੇ, ਹਨਾ। ਤੁਸੀਂ ਸਿੰਗ ਦੇਖੋ ਇਹਦੇ ਤੇ ਵੱਛੀ ਬਹੁਤ ਸੋਹਣੀ ਹੈ, ਬੰਨ ਹੈ ਵੱਛੀ ਦੀ ਛੋਟੀ ਜੀ। ਇੱਛਾ ਸੀ ਆਪਣੀ ਵੀ ਆਪਾਂ ਇੱਕ ਦੇਸੀ ਗਾਂ ਲਿਆ ਕੇ ਆਪਾਂ ਘਰੇ ਰੱਖੀਏ, ਇਹਦਾ ਦੁੱਧ ਆਪਾਂ ਘਰੇ ਹੀ ਵਰਤਣਾ, ਠੀਕ ਹੈ। ਤੇ ਆਪਾਂ ਨੂੰ ਇਹ ਆਪਣੇ ਪਿੰਡੋਂ ਹੀ ਮਿਲ ਗਈ ਸੀ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਅਸੀਂ ਇਹ ਚੰਗਾ ਕੀਤਾ, ਵਧੀਆ ਕੀਤਾ, ਸਾਨੂੰ ਇਹ ਦੇਸੀ ਗਾਂ ਲਿਆਉਣੀ ਚਾਹੀਦੀ ਸੀ, ਰੱਖਣੀ ਚਾਹੀਦੀ ਸੀ ਜਾਂ ਨਹੀਂ। ਇਹ ਆਪਣਾ ਇੱਕ ਸ਼ੌਂਕ ਵੀ ਸੀ ਤੇ ਆਪਣੀ ਮਨ ਦੀ ਇੱਛਾ ਵੀ ਸੀ ਵੀ ਆਪਾਂ ਦੇਸੀ ਗਾਂ ਲਿਆ ਕੇ ਘਰੇ ਰੱਖੀਏ, ਘਰੇ ਆਪਾਂ ਉਹਦਾ ਦੁੱਧ ਵਰਤੀਏ। ਚਲੋ ਊਂ ਤਾਂ ਆਪਣੇ ਪਰਮਾਤਮਾ ਦੀ ਕਿਰਪਾ ਨਾਲ ਲੱਗੇ ਨੇ, ਮੱਝਾਂ ਵੀ ਆਪਣੇ ਰੱਖੀਆਂ ਹੋਈਆਂ ਔਰ ਅਮਰੀਕਨ ਵੱਛੀਆਂ ਵਹਿੜਾਂ ਵੀ ਆਪਾਂ ਪਾਲ ਰਹੇ ਹਾਂ, ਹਨਾ, ਮੱਝਾਂ ਵੀ ਕਈ ਹੈ। ਤੇ ਪਰ ਆਪਣਾ ਇਹ ਸ਼ੌਂਕ ਹੀ ਸੀ ਵੀ ਇੱਕ ਦੇਸੀ ਗਾਂ ਆਪਾਂ ਜ਼ਰੂਰ ਘਰੇ ਲਿਆ ਕੇ ਰੱਖਣੀ ਹੈ। ਬਾਕੀ ਠੰਡੀ ਸੀਲ ਤੇ ਸਾਊ ਬਹੁਤ ਜ਼ਿਆਦਾ ਹੈ। ਜਿਹੜੇ ਭਰਾ ਆਪਣੀ ਵੀਡੀਓ ਦੇਖਦੇ ਆ, ਉਹ ਕਮੈਂਟਾਂ ਦੇ ਵਿੱਚ ਆਪਾਂ ਨੂੰ ਜ਼ਰੂਰ ਦੱਸਿਓ ਵੀ ਆਪਾਂ ਨੂੰ ਇਹ ਦੇਸੀ ਗਾਂ ਰੱਖਣੀ ਚਾਹੀਦੀ ਸੀ, ਚਾਹੀਦੀ ਹੈ ਜਾਂ ਨਹੀਂ, ਹਨਾ, ਵੀ ਆਪਾਂ ਚੰਗਾ ਕੀਤਾ ਜਾਂ ਨਹੀਂ। ਪਰ ਆਪਾਂ ਅੱਜ ਤੱਕ ਜੋ ਵੀ ਦੇਖਿਆ, ਅੱਗੇ ਚਲੋ ਘਰ ਘਰ ਗਾਈਆਂ ਹੁੰਦੀਆਂ, ਹਨਾ, ਵਿਹੜੇ ਦੇ ਵਿੱਚ ਹਰੇਕ ਘਰ ਗਾਈ ਰੱਖੀ ਹੁੰਦੀ ਦੇਸੀ, ਵੱਛੇ ਘਰ ਦੇ ਪਾਲਦੇ, ਗਾਹਾਂ ਵੱਛੀਆਂ ਪਾਲਦੇ, ਹਨਾ। ਤੇ ਅੱਜ ਦੇ ਟਾਈਮ ਦੇ ਵਿੱਚ ਮੈਂ ਨਹੀਂ ਕਹਿੰਦਾ ਵੀ ਇੱਕ ਪਿੰਡ ਦੇ ਵਿੱਚ ਹੋ ਸਕਦਾ ਇੱਕ ਜਾਂ ਦੋ ਗਾਈਆਂ ਨਿਕਲ ਆਉਣ ਤੇ ਨਹੀਂ ਆਪਣੀ ਤਾਂ ਨਿਕਲਦੀਆਂ ਨਹੀਂ। ਜੇ ਹੋਣ ਵੀ ਤਾਂ ਇੱਕ ਪਿੰਡ ਦੇ ਵਿੱਚ ਇੱਕ ਅੱਧੀ ਗਾਂ ਹੋਊ ਕਿਸੇ ਘਰ ਕੋਲ, ਜ਼ਿਮੀਂਦਾਰ ਕੋਲ ਰੱਖੀ ਹੋਈ, ਤੇ ਦੇਸੀ ਗਾਂ ਨਹੀਂ ਕਿਸੇ ਕੋਲ ਰੱਖੀ ਹੈਗੀ ਤੇ ਨਹੀਂ ਲੋਕ ਰੱਖਦੇ ਤੇ ਨਹੀਂ ਲੋਕ ਪਾਲਦੇ, ਪਤਾ ਨਹੀਂ ਕੀ ਗੱਲ। ਚਲੋ ਨਾਲੇ ਦੁੱਧ ਵੀ ਵਧੀਆ ਦਿੰਦੀਆਂ ਹੁੰਦੀਆਂ ਨੇ ਇਹ, ਜੇ ਆਪਾਂ ਬਾਹਲਾ ਨਾ ਕਹੀਏ ਤਾਂ 10-12 ਕਿਲੋ ਦੁੱਧ ਤਾਂ ਦੇ ਹੀ ਦਿੰਦੀਆਂ ਨੋਰਮਲ। ਤੁਸੀਂ ਦੇਖੋ ਗਾਂ ਦਾ ਥਣ ਚੱਡਾ ਤੇ ਹਾਈਟ ਇਹਦੀ ਬਾਹਲੀ ਜ਼ਿਆਦਾ ਨਹੀਂ, ਹਾਈਟ ਬੱਤ ਦਰਮਿਆਨੀ ਆ। ਸਿੰਗ ਸੁੰਗ ਬਹੁਤ ਵੱਡਾ ਲੱਗਿਆ ਹੋਇਆ ਗਾਂ ਦੇ, ਹਨਾ। ਬਾਕੀ ਅਡਰ ਵੀ ਚੰਗਾ।
ਚਲੋ ਪਰਮਾਤਮਾ ਇਹਨੂੰ ਉਮਰ ਲਾਵੇ, ਹੈ ਨਾ। ਇਹ ਕਿ ਆਪਾਂ ਨੂੰ ਨਹੀਂ ਪਤਾ ਇਹ ਜਿਹੜੀ ਵੱਛੀ ਹੈ ਟੀਕੇ ਦੀ ਹੈ ਜਾਂ ਕਾਹਦੀ ਹੈ। ਤੇ ਗਾਹਾਂ ਨੂੰ ਆਪਾਂ ਇਹਦੇ ਚੰਗਾ ਸੀਮਨ ਲਵਾ ਕੇ ਆਪਾਂ ਇਹ ਤੋਂ ਚੰਗੀਆਂ ਵੱਛੀਆਂ ਪੈਦਾ ਕਰਨ ਦੀ ਕੋਸ਼ਿਸ਼ ਕਰਾਂਗੇ। ਆਪਣੀ ਇਹੀ ਇੱਛਾ ਵੀ ਆਪਣੇ ਕੋਲ ਚੰਗਾ ਟੀਕਾ ਲਵਾ ਕੇ ਇਹਦੇ ਵੀ ਆਪਾਂ ਚੰਗੀਆਂ ਵੱਛੀਆਂ ਇਹ ਤੋਂ ਲਈਏ, ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਚੰਗਾ ਦੁੱਧ ਦਾ ਰਿਕਾਰਡ ਬਣਾ ਸਕਣ ਨਾ, ਵੱਧ ਦੁੱਧ ਕੱਢ ਸਕਣ। ਆਪਣੀ ਕੋਸ਼ਿਸ਼ ਜਾਰੀ ਹੈ ਤੇ ਚਲੋ ਬਾਕੀ ਫਲ ਲਾਉਣਾ ਪਰਮਾਤਮਾ ਦੀ ਮਰਜ਼ੀ ਹੈ ਤੇ ਮਿਹਨਤ ਆਪਣੀ ਜਾਰੀ ਰਹੂਗੀ, ਹੈ ਨਾ। ਧੰਨਵਾਦ ਜੀ ਸਾਰੇ ਦੋਸਤਾਂ ਦਾ। ਜੇ ਆਪਣੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਗਾਹਾਂ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਹੋ ਸਕਦਾ ਹੈ ਵੀਡੀਓ ਨੂੰ ਦੇਖ ਕੇ ਕੋਈ ਹੋਰ ਵੀ ਭਰਾ ਦੇ ਅੰਦਰ ਇਹ ਸ਼ੌਂਕ ਜਾਗ ਜਾਵੇ ਕਿ ਦੇਸੀ ਗਾਂ ਰੱਖਣ ਦਾ। ਇਹਦਾ ਖਰਚਾ ਵੀ ਬਹੁਤ ਜ਼ਿਆਦਾ ਘੱਟ ਹੁੰਦਾ, ਥੋੜ੍ਹੇ ਜਿਹੇ ਕੱਖ ਹੀ ਖਾਂਦੀ ਆ, ਬਸ ਇੱਕ ਬੱਠਲ ਕੱਖਾਂ ਦਾ ਖਾਂਦੀ ਹੈ, ਤੇ ਆਪਾਂ ਕਹਿੰਦੇ ਵੀ ਇੱਕ ਬੱਠਲ ਅਚਾਰ ਦਾ। ਤੇ ਬਾਕੀ ਦੁੱਧ ਬਹੁਤ ਜ਼ਿਆਦਾ ਚੰਗਾ ਹੁੰਦਾ ਇਹਦਾ ਗਾਂ ਦਾ, ਤੇ ਮੱਝਾਂ ਦੇ ਦੁੱਧ ਤਾਂ ਫੈਟ ਬੜੀ ਜ਼ਿਆਦਾ ਹੁੰਦੀ ਹੈ, ਇਹਦੇ ਵਿੱਚ ਫੈਟ ਘੱਟ ਹੁੰਦੀ ਹੈ, ਤਾਂ ਕਰਕੇ ਇਹਨੂੰ ਮਾਂ ਦਾ ਦਰਜਾ ਦਿੱਤਾ ਜਾਂਦਾ ਹੈ ਕਿ ਆਪਾਂ ਗਾਂ ਦਾ ਦੁੱਧ ਜੋ ਨਵ ਜੰਮਾ ਬੱਚਾ ਹੁੰਦਾ, ਜੋ ਕਿ ਦਿਨਾਂ ਦਾ ਕੁਛ ਘੰਟਿਆਂ ਦਾ ਬੱਚਾ ਹੁੰਦਾ ਹੈ ਨਾ, ਉਹਨੂੰ ਆਪਾਂ ਗਾਂ ਤੇ ਜਾਂ ਬੱਕਰੀ ਦਾ ਦੁੱਧ ਹੀ ਪਿਆ ਸਕਦੇ ਹਾਂ। ਤੇ ਤਾਂ ਕਰਕੇ ਇਸ ਨੂੰ ਮਾਂ ਦਾ ਦਰਜਾ ਦਿੱਤਾ ਜਾਂਦਾ ਹੈ ਨਾ। ਅੱਗੇ ਤਾਂ ਘਰ ਘਰ ਹੁੰਦੀਆਂ ਤੇ ਹੁਣ ਤਾਂ ਖਤਮ ਹੋ ਗਈ ਕਹਾਣੀ। ਹੁਣ ਲੋਕ ਲਾਲਚਾਂ ਦੇ ਵਿੱਚ ਪੈ ਗਏ, ਅਮਰੀਕਨ ਗਾਈਆਂ ਰੱਖਣ ਲੱਗ ਗਏ ਜੀ, ਹੈ ਨਾ। ਕਿੱਥੇ ਦੇਸੀ ਗਾਂ ਤੇ ਕਿੱਥੇ ਅਮਰੀਕਨ। ਇਹ ਆਪਣੀ ਪੰਜਾਬ ਦੀ ਬਰੀਡ ਹੈ, ਹੈ ਨਾ। ਇਹਨੂੰ ਆਪਾਂ ਇੱਕ ਪੰਜਾਬ ਦੀ ਬਰੀਡ ਕਹਿ ਸਕਦੇ ਹਾਂ, ਆਪਣੀ ਪੁਰਾਣੀਆਂ ਨਸਲਾਂ, ਹੈ ਨਾ। ਮੈਂ ਕਹੂੰਗਾ ਕਿ ਹਰੇਕ ਭਰਾ ਨੂੰ ਇੱਕ, ਵੱਧ ਨਹੀਂ ਕਹਿੰਦਾ, ਇੱਕ ਗਾਂ ਆਪਦੇ ਘਰੇ ਜ਼ਰੂਰ ਰੱਖਣੀ ਚਾਹੀਦੀ ਹੈ, ਪਾਲਣੀ ਚਾਹੀਦੀ ਹੈ। ਹੋ ਸਕਦਾ ਆਪਣੀ ਵੀਡੀਓ ਦੇਖ ਕੇ ਕਿਸੇ ਦੇ ਅੰਦਰ ਇਹ ਸ਼ੌਂਕ ਜਾਗ ਆਵੇ, ਹੈ ਨਾ। ਧੰਨਵਾਦ ਜੀ। ਵੀਡੀਓ ਨੂੰ ਗਾਹਾਂ ਦੀ ਗਾਹਾਂ ਸ਼ੇਅਰ ਕਰ ਦਿਓ ਤੇ ਕਮੈਂਟ ਤੇ ਲਾਈਕ ਕਰਕੇ ਜ਼ਰੂਰ ਦੱਸਿਓ ਤੇ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਜਦੋਂ ਹੋਵੇ ਆਪਾਂ ਨਵੇਂ ਨਵੇਂ ਤੋਂ ਨਵੀਆਂ ਵੀਡੀਓ ਆਪਾਂ ਪਾਉਂਦੇ ਹੀ ਰਹਿੰਦੇ ਹਾਂ। ਤੇ ਜੇ ਕੋਈ ਭਰਾ ਵੀਡੀਓ ਕਰਵਾਉਣੀ ਚਾਹੁੰਦਾ ਹੋਵੇ ਤਾਂ ਆਪਣੇ ਨਾਲ ਸੰਪਰਕ ਕਰ ਲਿਓ। ਆਪਣਾ ਮੋਬਾਈਲ ਨੰਬਰ ਹੈ 62393469 ਵਿੱਚ ਤੁਸੀਂ ਫੋਨ ਲਾ ਕੇ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਧੰਨਵਾਦ ਜੀ ਸਾਰੇ ਦੋਸਤਾਂ ਨੂੰ, ਸਤਿ ਸ੍ਰੀ ਅਕਾਲ।